ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਇਕਾਹਠਵਾਂ ਬਚਨ, ਸਜ਼ਾ ਕਸੂਰ ਤੋਂ ਬਿਨਾਂ ਨਹੀਂ ਮਿਲਦੀ, ਕਸੂਰ ਭਾਵੇਂ ਪਿਛਲੇ ਜਨਮ ਦਾ ਹੋਵੇ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਬਾਹਠਵਾਂ ਬਚਨ, ਸਭ ਕੁਝ ਘਰ ਵਿੱਚ ਹੀ ਹੈ, ਪਰ ਸਤਸੰਗ ਜ਼ਰੂਰੀ ਹੈ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਤਰੇਹਠਵਾਂ ਬਚਨ, ਮੱਥਾ ਟੇਕਣ ਸਮੇਂ ਆਪਣੀ ਭਾਵਨਾ ਮਨ 'ਚ ਰੱਖ ਕੇ ਕੁਝ ਸਮਾਂ ਮੱਥਾ ਹਜ਼ੂਰੀ ਵਿੱਚ ਰੱਖੋ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਚੌਂਹਠਵਾਂ ਬਚਨ, ਸਿਮਰਨ ਬਾਰੇ, ਅੰਮ੍ਰਿਤ ਵੇਲੇ ਸਿਮਰਨ ਲਈ ਬਹੁਤ ਸਮਾਂ ਨਹੀਂ ਕੱਢ ਸਕਦੇ ਤਾਂ ਸਾਰਾ ਦਿਨ ਅਨੇਕਾਂ ਅਵਸਰ ਥੋੜ੍ਹੇ ਸਮੇਂ ਲਈ ਸਾਨੂੰ ਸਹਿਜੇ ਹੀ ਮਿਲ ਸਕਦੇ ਹਨ, ਜਿਹਦੇ ਵਿੱਚ ਆਪਣੇ ਅੰਦਰ ਝਾਤੀ ਮਾਰੀ ਜਾਈਏ, ਔਗਣਾਂ ਨੂੰ ਔਗਣਾਂ ਦੀ ਜੜ੍ਹ ਪੁੱਟੀਏ। ਨਿਕੰਮੀਆਂ ਸੋਚਾਂ ਸੋਚਣ ਦੀ ਥਾਂ ਵਾਹਿਗੁਰੂ ਸ਼ਬਦ ਪਹਿਲੀ ਪੌੜੀ ਜਾਂ ਕਿਸੇ ਸ਼ਬਦ ਦੀ ਮਨ ਭਾਉਂਦੀ ਤੁਕ ਦਾ ਜਾਪ ਕਰੀਏ, ਜਾਂ ਹੋਰ ਨਹੀਂ ਤਾਂ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਲਈ ਉਸ ਦਾ ਧੰਨਵਾਦ ਕਰੀਏ। ਨਿਮਰਤਾ ਹੈ ਸੁਧਾਰ ਲਈ ਹੋਰ ਗੁਣਾਂ ਨੂੰ ਚਿਤਵੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।